ਲਓ ਜੀ।
ਬੋਲੋ।
13.5 ਦੀ ਕਰਤੀ।
ਨਾ।
ਹੁਣ ਤੂੰ ਬੋਲ ਕੇ ਦੱਸ ਵੀ ਐਂ ਦੇਣੀ ਆ, ਤੂੰ ਸਹੀ ਦੱਸ ਦੇ।
15 ਤੋਂ ਘੱਟ ਰੁਪਈਆ ਨਹੀਂ।
15 ਦੇ 15 ਦੇ ਨਹੀਂ ਹੁੰਦੀ, ਮੈਂ ਕਹ ਦਈਏ 15 ਦੇ ਹੈਗੀ।
ਨਾ।
ਹਾਂ।
ਘੱਟ ਨਹੀਂ।
ਨਾ।
13.5।
ਆ ਜਾ, ਲੈ ਲੈ ਲੈ, ਆ ਜਾ। ਜਾਂ 200 ਘੱਟ 14 ਦੀ ਮੁਕਾਤੀ।
ਨਹੀਂ।
ਜਾਣ ਦੇ, 200 ਘੱਟ ਮੁਕਾਤੀ ਹੁੰਦਾ ਸੀ, ਉਹ ਕਰਤਾ ਮੈਂ ਹੁਣ।
ਆਪਣੇ ਨਹੀਂ।
ਜਾ, ਹੋ ਗਈ ਪੂਰੀ ਹੋ ਗਈ। ਜਾਂ ਪਾਲਾ ਹੁਣ, ਪਾਲਾ ਯਾਰ, 14 ਦੀ ਕਰਤੀ ਪੂਰੀ।
ਪਤਾ ਕੀ ਆ, ਉਹ ਵੀ 500।
ਹੁਣ ਨਾ ਬੋਲ ਤੂੰ।
ਨਹੀਂ, ਨਹੀਂ।
ਉਹ ਹੁਣ ਬੋਲ, 14 ਦੀ ਕਰਤੀ, ਹੁਣ ਜਮੀ ਨਾ ਬੋਲ ਤੂੰ। ਇੱਧਰ ਇੱਧਰ ਹੁਣ ਗੱਲ ਇੱਕ ਇੱਧਰ ਜਾ, ਕੋਈ ਨਹੀਂ ਖੜਤਾ ਜਾ। ਇੱਕ ਗੱਲ ਇੱਧਰ ਇੱਧਰ ਤੱਕ ਖੜ ਜਾ, ਇੱਧਰ ਜਾ, ਕੋਈ ਨਹੀਂ। ਹੁਣ ਨਾ ਨਾ ਵਿਚਾਰੇ ਨਹੀਂ ਹੈਗਾ। ਲੈ, ਲਿਖਾਈ ਇਹਦੀ ਹੋ ਗਈ, ਲਿਖਾਈ ਇਹਦੀ ਕਰਤੀ, ਲਿਖਾਈ ਕਰਤੀ ਮੇਰੀ, ਲਿਖਾਈ ਉਹਦੀ ਹੋ ਗਈ।
ਨਾ,
ਲਿਖਾਈ ਇਹਦੀ ਕਰਤੀ।
ਨਾ।
ਉਹ ਯਾਰ ਤਾਂ ਹੋ ਗਿਆ, ਹੁਣ ਲਿਖਾਈ ਵੀ ਇਹਦੀ ਕਰਤੀ।
ਕਿੰਨੇ ਓਏ, 15 ਕਹਿੰਦਾ।
ਵਧੀਆ ਲੱਗਦਾ, ਲਿਖਾਈ ਇਹਦੀ ਕਰਤੀ। ਥੋੜਾ ਜਿਹਾ ਪਿੱਛੇ ਹੋ ਜਾਂਦਾ, ਜਾਣ ਦੇ।
ਫੇਰ ਯਾਰ ਹੋ ਗਿਆ ਸੌਦਾ, ਉਹ ਜੋ
ਫੜਾ ਫੜਾ ਯਾਰ, ਮੁਕਾਤਾ, ਫੜਾ ਯਾਰ, ਫੜਾ ਫੜਾ, ਉਹ ਜਾਣ ਦੇ, ਉਹ ਜਾਣ ਦੇ, ਮਾਮਾ ਮੈਂ ਜਾਣ ਦੇ ਯਾਰ, ਬੱਕਰੀ ਉਹ ਜਾਣ ਦੇ।
ਹੈ ਨਹੀਂ।
ਦੇ ਦੇ ਠੇਕੇਦਾਰ।
ਜਾਣ ਦੇ, 2-400 ਦੀ ਕੀ ਗੱਲ ਹੁੰਦੀ ਹੈ ਯਾਰ, 2-400 ਦੀ ਗੱਲ ਆ, ਲਿਖਾਈ ਕਰਾ ਦੀ।
ਆਪਾਂ 22 ਤੋਂ 22,000 ਮੰਗਿਆ ਸੀ ਆਪਾਂ, ਤੂੰ ਆਪ ਦੇ ਲੈ।
ਤੈਨੂੰ ਤੈਨੂੰ 14,000 ਰੁਪਏ ਮਿਲੂਗਾ, ਲਿਖਾਈ ਉਹਦੀ ਹੋਊਗੀ, ਲਿਖਾਈ ਉਹਦੀ ਹੋਊਗੀ, ਤੈਨੂੰ 14 ਪੱਕਾ ਮਿਲ ਜੂ। ਹੁਣ 100 ਪਿੱਛੇ ਭੱਜਦਾ, 100 ਪਿੱਛੇ ਭੱਜਦਾ ਯਾਰ, 100 ਪਿੱਛੇ ਨਾ ਭੱਜੋ, 100 ਪਿੱਛੇ ਨਾ ਭੱਜੋ।
ਇਹਨਾਂ ਨੂੰ ਕਰਾ ਦੇ, ਮੈਂ ਆਪਦੀ ਤੇ ਕਰਾ।
ਉਹ 100 ਪਿੱਛੇ ਨਾ ਭੱਜ, ਕੋਈ ਨਾ, ਲਿਖਾਈ ਕਰਾ ਦੇ 14.5 ਦੇ।
ਪੂਰੀ 4.5 14,000 ਦੀ ਹੋ ਗਈ ਬੱਕਰੀ।
ਸਾਢੇ ਚੌਦਾਂ ਲਿਖਾਈ ਕਰਾ ਦੀ, ਕਿੱਡੀ ਕਿੱਡੀ ਗੱਲ।
ਹੋ ਗਈ 14,500 ਦੀ ਬੱਕਰੀ ਦੇਖ ਸਕਦੇ ਹੋ ਤੁਸੀਂ।
ਉਹ ਦੇਖੀ।
ਹੋ ਗਈ 14,000 ਦੀ ਬੱਕਰੀ।
ਹੋਰ ਇੱਕ ਤਾਂ ਕਰੀ ਜਾਵੇ ਯਾਰ।
ਹੋਰ ਪਾ ਲਾ ਕੇ ਲਵੇ। ਆ ਮੈਂ ਮੁੜ ਕੇ।
ਹਾਂ।
ਲਓ ਬਈ, ਆਹ ਹੋਈ ਆ।
ਇਹਨੂੰ ਖੋਲੀਏ। ਉਹ ਲੈ।
ਸੁਨੱਖੀ ਆ ਇਹ ਤਾਂ, ਪਤਾ ਕੀ ਆ, ਇਹ ਤਾਂ ਅਸੀਂ ਦੋ ਹੀ ਪਾਏ ਸੀ, ਕਾਹ ਤੇ ਇੱਕ ਕਾਲੀ। ਉਹ ਉਸਤਾਦ ਕਹਿੰਦਾ ਜਦੋਂ ਹੁਣ ਚੱਲੇ ਆ, ਇੱਕ ਅੱਧਾ ਹੋਰ ਪਾ ਲਾ। ਉਹਨੇ ਇਹਦਾ ਕੰਨ ਫੜ ਲਿਆ, ਮੈਂ ਕਿਹਾ ਆ ਲੈ।
14.5 ਦੀ ਹੋਈ ਬੱਕਰੀ ਦੇਖੋ ਬਈ।
ਆਪ ਮਾਲਕ ਤੈਨੂੰ ਵਾਧਾ ਕਰੇ।
14.5 ਜੀ, ਸਹੀ ਆ, ਮੋੜ ਦੇ।